ਪਰ ਇਹਨਾਂ ਨੇ ਅਕਾਲ ਤਖਤ ਤੇ ਸਾਰੀਆਂ ਆਪਣੀਆਂ ਗੁਨਾਹ ਮੰਨ ਕੇ ਵੀ ਫਿਰ ਦੁਬਾਰਾ ਫਿਰ ਉਹ ਤੋਂ ਮੁੱਕਰ ਗਏ ਜਾਂ ਉਹਨਾਂ ਉਹ ਹੁਕਮ ਨੂੰ ਮੰਨ ਨਹੀਂ ਰਹੇ।
ਕਿਹੜੇ ਕਿਹੜੇ ਹੋਰ ਜਿਹੜਾ ਤੁਹਾਨੂੰ ਲੱਗਦਾ ਕਿ ਤੁਹਾਡੀ ਇਸ ਪਾਰਟੀ ਦੇ ਵਿੱਚ ਕਿਹੜੇ ਕਿਹੜੇ ਹੋਰ ਧੜੇ ਸ਼ਾਮਲ ਹੋ ਸਕਦੇ ਆ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਵੱਡੇ ਚਿਹਰੇ ਸ਼ਾਮਲ ਹੋ ਸਕਦੇ ਆ?
ਨਹੀਂ, ਅਜੇ ਅਸੀਂ ਫਿਰ ਗੱਲ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਫਿਰ ਉਹ ਜੇ ਜਿਹਨੂੰ ਵੀ ਕੋਈ ਠੀਕ ਲੱਗੂਗਾ ਜਾਂ ਆਪਾਂ ਨੂੰ ਕੋਈ ਠੀਕ ਲੱਗੂਗਾ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਜੋ ਪੰਜਾਬ ਦਰਦੀ, ਪੰਥ ਦਰਦੀ ਆ, ਸਾਰੇ ਇਕੱਠੇ ਹੋਈਏ।
ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਇਨਵਾਈਟ ਕਰੋਗੇ?
ਦੇਖੋ ਜੀ, ਉਹਦੇ ਅਕਾਲ ਤਖਤ ਤੋਂ ਭਗੌੜੇ ਬੰਦਿਆਂ ਨਾਲ ਕੋਈ ਸਾਡੀ ਸਾਂਝ ਨਹੀਂ ਹੋਊਗੀ।
ਬਾਦਲ ਤਾਂ ਕਹਿੰਦੇ ਅਕਾਲੀ ਦਲ ਹੀ ਹੈ ਜੋ ਸਮਰਪਿਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਕਹਿੰਦੇ ਹੋਰ ਕੋਈ ਪਾਰਟੀ ਨਹੀਂ।
ਉਹ ਤਾਂ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਿੰਨੇ ਸਮਰਪਿਤ ਆ ਕਿ ਉਹ ਤੋਂ ਉਹਦੇ ਜੋ ਅਕਾਲ ਤਖਤ ਦਾ ਹੁਕਮ 2 ਦਸੰਬਰ ਨੂੰ ਆਇਆ, ਉਹਨੂੰ ਮੰਨ ਹੀ ਨਹੀਂ ਰਹੇ।
ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਪੰਜਾਬ ਦੇ ਲਈ ਇੱਕ ਵੱਡਾ ਔਰ ਇਤਿਹਾਸਕ ਦਿਨ ਹੈ, ਕਿਉਂਕਿ ਅੱਜ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਦਾ ਐਲਾਨ ਕੀਤਾ ਜਾਣਾ ਹੈ ਤੇ ਸਾਡੇ ਨਾਲ ਨੇ ਐਮਪੀ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਿਤਾ ਤਰਸੇਮ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਅੱਜ ਨਵੀਂ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ। ਬੜੇ ਚਿਰਾਂ ਤੋਂ ਜਿਹੜਾ ਤੁਸੀਂ ਲਗਾਤਾਰ ਪ੍ਰੈਸ ਕਾਨਫਰੰਸ ਦੇ ਵਿੱਚ ਕਹਿੰਦੇ ਵੀ ਰਹੇ ਹੋ ਕਿ ਨਵੀਂ ਪਾਰਟੀ ਬਣਾਵਾਂਗੇ, ਤੇ ਅੱਜ ਕਿਵੇਂ ਦੇਖਦੇ ਹੋ ਇਸ ਪਾਰਟੀ ਨੂੰ? ਔਰ ਇੱਕ ਪਾਸੇ ਅਕਾਲੀ ਦਲ ਵੀ ਆਪਣੀ ਕਾਨਫਰੰਸ ਕਰ ਰਿਹਾ।
ਇਹ ਜੀ ਅਸੀਂ ਬਾਬਾ 5-6 ਮਹੀਨੇ ਤੋਂ ਸੋਚ ਰਹੇ ਸੀ ਕਿ ਕੋਈ ਇਹੋ ਜਿਹਾ ਸਾਂਝਾ ਧੜਾ ਹੀ ਬਣ ਜਾਏ ਤੇ ਸਾਨੂੰ ਨਾ ਹੀ ਇਸ ਪਾਸੇ ਕਦਮ ਪੁੱਟਣਾ ਪਵੇ, ਪਰ ਇਹਨਾਂ ਨੇ ਅਕਾਲ ਤਖਤ ਤੇ ਸਾਰੀਆਂ ਆਪਣੀਆਂ ਗੁਨਾਹ ਮੰਨ ਕੇ ਵੀ ਫਿਰ ਦੁਬਾਰਾ ਫਿਰ ਉਹ ਤੋਂ ਮੁੱਕਰ ਗਏ ਜਾਂ ਉਹਨਾਂ ਉਹ ਹੁਕਮ ਨੂੰ ਮੰਨ ਨਹੀਂ ਰਹੇ, ਉਹ ਹੁਕਮ ਤੋਂ ਬਾਗੀ ਹੋ ਰਹੇ ਆ। ਤੇ ਇਸ ਕਰਕੇ ਹੁਣ ਕੋਈ ਸਿੱਖ ਪੰਥ ਕੋ ਕੋਈ ਚਾਰਾ ਨਹੀਂ ਰਹਿ ਗਿਆ ਕਿ ਕੋਈ ਆਪਣੀ ਧਿਰ ਖੜੀ ਕਰਨ ਤੋਂ ਇਲਾਵਾ। ਤੇ ਇਸ ਕਰਕੇ ਅਸੀਂ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਪੂਰੇ ਪੰਜਾਬ ਚੱਕਰ ਲਾਇਆ ਤੇ ਉਹਨਾਂ ਨੇ ਸਾਰਿਆਂ ਦੀ ਇਹੋ ਰਾਏ ਸੀ ਕਿ ਆਪਾਂ ਨੂੰ ਹੁਣ ਇਹਨਾਂ ਦੇ ਮੂੰਹ ਵੱਲ ਨਹੀਂ ਦੇਖਣਾ ਚਾਹੀਦਾ ਕਿ ਇਹ ਸਿੱਖ ਕੌਮ ਦੇ ਪੰਥ ਦੇ ਦੋਖੀ ਆ, ਦੋਸ਼ੀ ਆ, ਤੇ ਇਸ ਕਰਕੇ ਇਹਨਾਂ ਨਾਲ ਹੁਣ ਆਪਣੇ ਲੋਕ ਨਹੀਂ ਚੱਲ ਸਕਦੇ, ਤੇ ਇਸ ਕਰਕੇ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਆ। ਤੇ ਅਸੀਂ ਉਹ ਫਿਰ ਅੱਜ ਦਾ ਦਿਨ ਚੁਣਿਆ ਸੀ ਤੇ ਸਾਡੇ ਕਾਨਫਰੰਸ ਦਾ ਜਗ੍ਹਾ ਤੇ ਦੂਜੀ ਸੀ ਤੇ ਉੱਥੇ ਫਿਰ ਪਾਣੀ ਪੂਣੀ ਜ਼ਿਆਦਾ ਆ ਜਾਣ ਦੀ ਵਜ੍ਹਾ ਨਾਲ ਫਿਰ ਅਸੀਂ ਇਹਨੂੰ ਚੇਂਜ ਕੀਤਾ ਤੇ ਇਸ ਕਰਕੇ ਹੁਣ ਅੱਜ ਅਸੀਂ ਇਹਦੇ ਵਾਸਤੇ ਜਾ ਰਹੇ ਹਾਂ ਐਲਾਨ ਕਰਨ।
ਇੱਕ ਇੱਥੇ ਕਿਹੜੇ ਕਿਹੜੇ ਹੋਰ ਜਿਹੜਾ ਤੁਹਾਨੂੰ ਲੱਗਦਾ ਕਿ ਤੁਹਾਡੀ ਇਸ ਪਾਰਟੀ ਦੇ ਵਿੱਚ ਕਿਹੜੇ ਕਿਹੜੇ ਹੋਰ ਧੜੇ ਸ਼ਾਮਲ ਹੋ ਸਕਦੇ ਆ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਵੱਡੇ ਚਿਹਰੇ ਸ਼ਾਮਲ ਹੋ ਸਕਦੇ ਆ?
ਨਹੀਂ, ਅਜੇ ਅਸੀਂ ਫਿਰ ਗੱਲ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਫਿਰ ਉਹ ਜੇ ਜਿਹਨੂੰ ਵੀ ਕੋਈ ਠੀਕ ਲੱਗੂਗਾ ਜਾਂ ਆਪਾਂ ਨੂੰ ਕੋਈ ਠੀਕ ਲੱਗੂਗਾ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਜੋ ਪੰਜਾਬ ਦਰਦੀ, ਪੰਥ ਦਰਦੀ ਆ, ਸਾਰੇ ਇਕੱਠੇ ਹੋਈਏ ਤੇ ਆਪਾਂ ਇਸ ਮੁਹਿੰਮ ਨੂੰ ਵੱਡਾ ਕਰਕੇ ਆਪਣੇ ਜੋ ਮਸਲੇ ਉਲਝੇ ਹੋਏ ਆ, ਬੇਇਨਸਾਫੀ ਹੋ ਰਹੀ ਹੈ, ਉਹਦੇ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਲੜੀਏ ਤੇ ਫਿਰ ਮੇਰੇ ਖਿਆਲ ਇਨਸਾਫ ਲੈ ਸਕਦੇ ਹਾਂ।
ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਇਨਵਾਈਟ ਕਰੋਗੇ?
ਹਾਂਜੀ।
ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਇਨਵਾਈਟ ਕਰੋਗੇ?
ਨਹੀਂ, ਉਹਨਾਂ ਨੂੰ ਤੇ ਹੁਣ ਉਹਨਾਂ ਨੂੰ ਤੇ ਦੇਖੋ ਜੀ, ਉਹ ਤੇ ਅਕਾਲ ਤਖਤ ਤੋਂ ਭਗੌੜੇ ਬੰਦਿਆਂ ਨਾਲ ਕੋਈ ਸਾਡੀ ਸਾਂਝ ਨਹੀਂ ਹੋਊਗੀ। ਇਸ ਕਰਕੇ ਉਹ ਅਕਾਲ ਤਖਤ ਤੋਂ ਹੁਕਮ ਅਦੂਲੀ ਹੋ ਰਹੀ ਹੈ, ਜਥੇਦਾਰਾਂ ਦੇ ਉੱਪਰ ਇਲਜ਼ਾਮ ਲਾਏ ਜਾ ਰਹੇ ਆ, ਤੇ ਇਹੋ ਜਿਹੀਆਂ ਚੀਜ਼ਾਂ ਮੇਰੇ ਖਿਆਲ ਇੱਕ ਸਿੱਖ ਨੂੰ ਇਹ ਸੋਭਦੀਆਂ ਨਹੀਂ ਗੀਆਂ। ਵੈਸੇ ਆਪਣੇ ਆਪ ਨੂੰ ਪੰਥ ਹੋਣ ਦਾ ਜਿਹੜਾ ਵੱਡਾ ਦਾਅਵਾ ਕਰਦੇ ਸੀ, ਆ ਹੁਣ ਉਹਨਾਂ ਨੂੰ ਇਹ ਚੀਜ਼ ਦਾ, ਇਹ ਪੰਥ ਨੂੰ ਢਾਹ ਲਾਉਣ ਵਾਲੇ ਪਹਿਲਾਂ ਤੋਂ ਹੀ ਲੋਕਾਂ ਨੂੰ ਤਾਂ ਪਹਿਲਾਂ ਤੋਂ ਪਤਾ ਸੀ, ਪਰ ਹੁਣ ਇੱਕਦਮ ਸ਼ਰੇਆਮ ਓਪਨ ਹੋ ਚੁੱਕਾ ਸਾਰਾ ਕੁਝ ਨੰਗਾ।
ਪਰ ਸੁਖਬੀਰ ਬਾਦਲ ਤਾਂ ਕਹਿੰਦੇ ਅਕਾਲੀ ਦਲ ਹੀ ਹੈ ਜੋ ਸਮਰਪਿਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਕਹਿੰਦੇ ਹੋਰ ਕੋਈ ਪਾਰਟੀ ਨਹੀਂ।
ਨਹੀਂ, ਇਹ ਤਾਂ ਉਹ ਤਾਂ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਿੰਨੇ ਸਮਰਪਿਤ ਆ, ਕਿ ਉਹ ਤੋਂ ਉਹਦੇ ਜੋ ਅਕਾਲ ਤਖਤ ਦਾ ਹੁਕਮ 2 ਦਸੰਬਰ ਨੂੰ ਆਇਆ, ਉਹਨੂੰ ਮੰਨ ਹੀ ਨਹੀਂ ਰਹੇ। ਉਹਦੇ ਟਾਲ ਮਟੋਲ ਕਰਕੇ ਕੋਈ ਉਲਟੇ ਸਿੱਧੇ ਰਸਤੇ ਲੱਭ ਕੇ ਤੇ ਜਥੇਦਾਰਾਂ ਨੂੰ ਦੋਸ਼ੀ ਬਣਾਇਆ ਜਾ ਰਿਹਾ, ਜਥੇਦਾਰਾਂ ਤੇ ਦਬਾਅ ਪਾ ਕੇ ਉਹ ਫੈਸਲੇ ਵਾਪਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਇੱਕ ਬਾਗੀ ਧੜੇ ਨੂੰ ਲੈ ਕੇ ਬਹੁਤ ਚਰਚਾਵਾਂ ਚੱਲ ਰਹੀਆਂ, ਜਿਹੜਾ ਅਕਾਲੀ ਦਲ ਤੋਂ ਬਾਗੀ ਹੋ ਕੇ ਨਿਕਲੇ ਸੀ, ਚਾਹੇ ਬੀਬੀ ਜਗੀਰ ਕੌਰ ਹੋਵੇ, ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਕਿਹਾ ਜਾ ਰਿਹਾ ਕਿ ਉਹ ਵੀ ਤੁਹਾਡੇ ਨਾਲ ਕੰਟੈਕਟ 'ਚ ਨੇ।
ਨਹੀਂ, ਸਾਡੇ ਨਾਲ ਫਿਲਹਾਲ ਕੋਈ ਵੀ ਕੰਟੈਕਟ 'ਚ ਨਹੀਂਗਾ ਤੇ ਅਜੇ ਅਸੀਂ ਆਪਣੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਨੌਜਵਾਨੀ ਨੂੰ, ਨਵੇਂ ਨਵੇਂ ਲੋਕਾਂ ਨੂੰ ਅੱਗੇ ਲੈ ਕੇ ਆਈਏ ਤੇ ਫਿਰ ਵੀ ਜੇ ਉਹਨਾਂ 'ਚੋਂ ਕੋਈ ਚੰਗੇ ਸਿਰ ਪੰਜਾਬ ਪੰਥ ਪ੍ਰਤੀ ਹੋਣਗੇ ਤੇ ਉਹਨਾਂ ਨੂੰ ਵੀ ਵਿਚਾਰ ਕੀਤੀ ਜਾ ਸਕਦੀ।
ਇੱਕ ਦੋ ਤਿੰਨ ਗੱਲਾਂ ਹੋਰ ਸੀਗੀਆਂ, ਜਦੋਂ ਪਾਰਟੀ ਬਣਦੀ ਹੈ ਤਾਂ ਬਹੁਤ ਸਾਰੇ ਉਹਦੇ ਜਿਹੜੇ ਅਹੁਦੇ ਹੁੰਦੇ ਨੇ, ਤਾਂ ਪਾਰਟੀ ਦਾ ਪ੍ਰਧਾਨ ਕੌਣ ਹੋਊਗਾ?
ਨਹੀਂ, ਪ੍ਰਧਾਨ ਅਜੇ ਫਿਲਹਾਲ ਅਸੀਂ 5 ਮੈਂਬਰੀ ਕਮੇਟੀ ਬਣਾ ਕੇ ਚੱਲ ਰਹੇ ਹਾਂ ਤੇ ਉਹ ਤੋਂ ਅੱਗੇ ਅਗਾੜੀ ਕਮੇਟੀਆਂ ਬਣਾ ਰਹੇ ਹਾਂ, ਫਿਰ ਭਰਤੀ ਕਰਕੇ ਫਿਰ ਉਹਦੇ ਜੋ ਡੈਲੀਗੇਟ ਦੇ ਸਿਸਟਮ ਨਾਲ ਪ੍ਰਧਾਨ ਚੁਣਨ ਦੀ ਸਾਰੀ ਪ੍ਰਕਿਰਿਆ ਜਿਹੜੀ ਆ, ਉਹ ਅਸੀਂ ਉਹਦੇ ਅਨੁਕੂਲ ਕਰਾਂਗੇ।
ਇੱਕ ਇਹ ਵੀ ਚਰਚਾਵਾਂ ਚੱਲਦੀਆਂ, ਲੋਕ ਇਹ ਵੀ ਸਵਾਲ ਕਰ ਰਹੇ ਨੇ, ਲੋਕ ਕਹਿੰਦੇ ਨੇ ਕਿ ਇੱਕ ਘਰ ਚਲਾਉਣ ਦੇ ਲਈ ਪੈਸੇ ਚਾਹੀਦੇ ਹੁੰਦੇ ਆ, ਉਹ ਕਹਿੰਦੇ ਜੋ ਪੰਜਾਬ ਦੀ ਅਸੀਂ ਪਾਰਟੀ ਬਣਾਉਣੀ ਆ ਤਾਂ ਫਿਰ ਪੈਸਾ ਕਿੱਥੋਂ ਲੈ ਕੇ ਆਉਂਗੇ?
ਪੈਸੇ ਜੀ ਸੰਗਤਾਂ ਦੀ ਕਿਰਪਾ, ਜੋ ਸਾਡੇ ਕੋਲ ਕੋਈ ਪੈਸੇ ਨਹੀਂ ਸੀ ਜਦੋਂ ਇਲੈਕਸ਼ਨ ਵੀ ਲੜੀ ਆ, ਹੁਣ ਵੀ ਨਹੀਂ, ਹੁਣ ਵੀ ਸਾਰਾ ਸੰਗਤ ਬਹੁਤ ਵੱਡਾ ਸਹਿਯੋਗ ਦੇ ਰਹੀ ਆ। ਸੰਗਤ ਦੇ ਅੱਗੇ ਕੋਈ ਵੱਡੀ ਗੱਲ ਨਹੀਂ। ਅਸੀਂ ਵੱਡੇ ਕਿਸੇ ਧਨਾਢਾਂ ਕੋਲ ਪੈਸੇ ਨਹੀਂ ਲਵਾਂਗੇ, ਅਸੀਂ ਸੰਗਤ ਕੋਲ 10-10 20-20 ਰੁਪਏ ਲੈ ਕੇ ਪਾਰਟੀ ਚਲਾਵਾਂਗੇ ਆਪਣੀ।
ਲੋਕ ਗੱਲਾਂ ਕਰਦੇ ਆ ਕਿ ਪਤਾ ਨਹੀਂ ਕਿੱਥੋਂ ਫੰਡਿੰਗ ਹੋ ਰਹੀ ਹੈ।
ਨਹੀਂ, ਫੰਡਿੰਗ ਤੇ ਉਹ ਲੱਭ ਲੈਣ ਕਿੱਥੋਂ ਹੋ ਰਹੀ ਹੈ, ਉੱਥੋਂ ਰੋਕ ਦੇਣ ਫੰਡਿੰਗ। ਜੋ ਫੰਡਿੰਗ ਹੋ ਰਹੀ ਆ ਉਹਨੂੰ ਰੋਕਣ। ਫੰਡਿੰਗ ਵਾਰੀ ਤੇ ਦੋ ਤਿੰਨ ਵਾਰੀ NIA ਨੇ ਸਾਰਿਆਂ ਕੁਝ ਹੋ ਕੇ ਚੁੱਕਾ, ਕੁਝ ਕਿਤੋਂ ਲੱਭਦਾ ਤੇ ਕੁਝ ਨਹੀਂ, ਕਿਉਂਕਿ ਅਸੀਂ ਤੇ ਲੋਕਾਂ ਦੇ ਸਹਿਯੋਗ ਨਾਲ ਚੱਲ ਰਹੇ ਹਾਂ ਤੇ ਲੋਕ ਸਾਨੂੰ ਫੁੱਲ ਸਪੋਰਟ ਕਰ ਰਹੇ ਆ। ਹੁਣ ਵੀ ਲੋਕ ਆਪਣੇ ਆਪ ਹੀ ਆ ਰਹੇ ਆ, ਆਪਣੇ ਸਾਧਨਾਂ ਤੇ ਆ ਰਹੇ ਆ। ਸਾਨੂੰ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਕੋਈ ਨਸ਼ਾ ਦੇਣ ਦੀ ਲੋੜ ਨਹੀਂ। ਸਾਨੂੰ ਜ਼ਿਆਦਾ ਪੈਸਿਆਂ ਦੀ ਲੋੜ ਵੀ ਨਹੀਂ।
ਬਾਕੀ ਪਾਰਟੀ ਨਸ਼ੇ ਦਿੰਦੀਆਂ, ਬਾਕੀ ਪਾਰਟੀਆਂ ਨਸ਼ੇ ਦਿੰਦੀਆਂ।
ਹਾਂਜੀ, ਬਾਕੀ ਪਾਰਟੀਆਂ ਕਰਦੀਆਂ ਹੀ ਆ ਜੋ ਹੱਥ ਕੰਡੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਰ ਸਾਨੂੰ ਇਹੋ ਜਿਹੀ ਕੋਈ ਜ਼ਰੂਰਤ ਨਹੀਂ। ਅਸੀਂ ਤੇ ਲੋਕਾਂ ਦੇ ਸਹਿਯੋਗ ਨਾਲ ਇਹ ਨਸ਼ਾ ਰਹਿਤ ਸਮਾਜ ਬਣਾਉਣਾ ਚਾਹੁੰਦੇ ਹਾਂ। ਅਸੀਂ ਨਸ਼ੇ ਵੰਡ ਕੇ ਜਾਂ ਇਸ ਕੋਈ ਵੱਡੇ ਇਕੱਠ ਕਰਨ ਦੀ ਜਾਂ ਇਹੋ ਜਿਹੀ ਸਾਡੀ ਕੋਈ ਇੱਛਾ ਮਨਸ਼ਾ ਨਹੀਂ।
ਇੱਕ ਜਦੋਂ ਅੰਮ੍ਰਿਤਪਾਲ ਸਿੰਘ ਹੋਣੀ ਆਏ ਸੀ ਦੁਬਈ ਤੋਂ ਪੰਜਾਬ ਦੇ ਵਿੱਚ, ਤਾਂ ਉਸ ਸਮੇਂ ਕੁਝ ਕੁ ਗੱਲਾਂ ਸੀਗੀਆਂ ਉਹਨਾਂ ਦੀਆਂ, ਜਿਵੇਂ ਉਹ ਪਹਿਲਾਂ ਕਹਿੰਦੇ ਸੀਗੇ ਕਿ ਸੰਵਿਧਾਨ ਦੇ ਵਿੱਚ ਮੈਂ ਯਕੀਨ ਨਹੀਂ ਰੱਖਦਾ, ਪਰ ਬਾਅਦ ਦੇ ਵਿੱਚ ਇਲੈਕਸ਼ਨ ਵੀ ਲੜੀ ਗਈ, ਇਲੈਕਸ਼ਨ ਜਿੱਤ ਵੀ ਜਾਂਦੇ ਨੇ ਤੇ ਸਹੁੰ ਵੀ ਜਿਹੜੀ ਆ ਚੁੱਕੀ ਜਾਂਦੀ ਹੈ ਉਸੇ ਸੰਵਿਧਾਨ ਦੀ। ਤੇ ਦੂਜੇ ਪਾਸੇ ਅੱਜ ਇੱਕ ਪਾਰਟੀ ਜਿਹੜੀ ਬਣ ਰਹੀ ਹੈ, ਇਹ ਵੀ ਇੱਕ ਸੰਵਿਧਾਨ ਦੇ ਅੰਡਰ ਹੀ ਹੈ।
ਨਹੀਂ, ਇਹ ਤੇ ਜਦੋਂ ਹੁਣ ਅੰਮ੍ਰਿਤਪਾਲ ਦੀ ਕੋਈ ਇੱਛਾ ਨਹੀਂ ਸੀ ਇਲੈਕਸ਼ਨ ਲੜਨ ਦੀ, ਤੇ ਸੰਗਤਾਂ ਨੇ ਉਹਨਾਂ ਦੇ ਦਬਾਅ ਪਾਇਆ, ਉਹਨਾਂ ਨੂੰ ਉਹਨਾਂ ਦੇ ਹੁਕਮ ਕੀਤਾ ਕਿ ਤੁਸੀਂ ਇਲੈਕਸ਼ਨ ਲੜੋ। ਤੇ ਜਦੋਂ ਹੁਣ ਉਹ ਹੁਕਮ ਕੀਤਾ, ਉਹਨਾਂ ਇਲੈਕਸ਼ਨ ਲੜੀ, ਉਹਨਾਂ ਨੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਹੁਣ ਲੋਕ ਹੀ ਕਹਿ ਰਹੇ ਆ ਕਿ ਸੰਗਤਾਂ ਹੀ ਕਹਿ ਰਹੀਆਂ ਕਿ ਪਿੱਛੇ ਨਾ ਹਟੋ, ਹੁਣ ਅੱਗੇ ਵਧੋ। ਇਸ ਕਰਕੇ ਅਸੀਂ ਉਹ ਹੁਣ ਉਹ ਜੋ ਵੀ ਇੱਕ ਵਾਰੀ ਸੰਵਿਧਾਨ ਦੇ ਤਹਿਤ ਆ ਹੀ ਗਿਆ ਬੰਦਾ, ਤੇ ਹੁਣ ਅੱਗੇ ਜੋ ਜਿੰਨਾ ਵੀ ਇਸ 'ਚ ਅੱਗੇ ਸੰਘਰਸ਼ ਕੀਤਾ ਜਾ ਸਕਦਾ ਕਰਨਾ ਚਾਹੀਦਾ।
ਅੱਗੇ ਵੀ ਸੰਵਿਧਾਨ ਦੇ ਅਕੋਰਡਿੰਗ ਚੱਲੋਗੇ ਫਿਰ ਤਾਂ?
ਨਹੀਂ, ਸੰਵਿਧਾਨ ਜੇ ਹਿੰਦੁਸਤਾਨ 'ਚ ਤੇ ਮੇਰੇ ਖਿਆਲ ਸਾਰੀਆਂ ਪਾਰਟੀਆਂ ਸੰਵਿਧਾਨ ਦੇ ਅਕੋਰਡਿੰਗ ਹੀ ਚੱਲਦੀਆਂ, ਕੋਈ ਸੰਵਿਧਾਨ ਤੋਂ ਬਾਹਰ ਜਾ ਕੇ ਤੇ ਕੋਈ ਮੇਰੇ ਖਿਆਲ ਅਜੇ ਫਿਲਹਾਲ ਚੱਲ ਨਹੀਂ।
ਬਾਕੀ ਪਾਰਟੀਆਂ ਨੇ ਇਹ ਨਹੀਂ ਨਾ ਕਿਹਾ ਸੀਗਾ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਲੋਕ ਇਹ ਕਹਿ ਰਹੇ ਨੇ।
ਨਹੀਂ, ਇਹ ਤੇ ਹੁਣ ਇਹ ਚੀਜ਼ ਹੈ ਕਿ ਆਪਣੇ ਕੋਲ ਹੋਰ ਕੋਈ ਦੂਜੀ ਆਪਸ਼ਨ ਨਹੀਂ। ਹੁਣ ਲੋਕਾਂ ਦੀ ਰਾਏ ਹੈ ਕਿ ਤੁਹਾਨੂੰ ਰਾਜਨੀਤਿਕ ਤੌਰ ਤੇ ਅੱਗੇ ਆਉਣਾ ਚਾਹੀਦਾ, ਤੇ ਇਸ ਕਰਕੇ ਹੁਣ ਇਹ ਫਿਰ ਤੇ ਇਸ ਸਿਸਟਮ 'ਚ ਹੀ ਅੱਗੇ ਚੱਲਣਾ ਪਊਗਾ। ਇਸ ਸਿਸਟਮ ਜੋ ਵੱਧ ਤੋਂ ਵੱਧ ਆਪਣੀ ਕੌਮ ਲਈ, ਆਪਣੇ ਪੰਜਾਬ ਲਈ ਕਰ ਸਕਦੇ ਹੋ ਕਰਨ ਦੀ।
ਇੱਕ ਮੁੱਖ ਏਜੰਡਾ ਕੀ ਰਹੂਗਾ ਪਾਰਟੀ ਦਾ?
ਇਹ ਏਜੰਡਾ ਅੱਜ ਅਸੀਂ 7 ਮੈਂਬਰੀ ਕਮੇਟੀ ਬਣਾ ਰਹੇ ਹਾਂ, ਉਹ ਏਜੰਡਾ ਤੈਅ ਕਰੂਗੀ ਕਿ ਕੀ ਏਜੰਡਾ ਹੋਣਾ ਚਾਹੀਦਾ ਅੱਜ ਦੇ ਹਾਲਾਤਾਂ ਦੇ ਅਨੁਸਾਰ।
27 ਦੇ ਲਈ ਫਿਰ ਪੂਰੇ ਤਿਆਰ ਹੋ?
ਹਾਂਜੀ, ਕਦ ਕੀ ਬੋਲ?
27 ਦੇ ਲਈ ਪੂਰੇ ਤਿਆਰ ਹੋ?
ਨਹੀਂ, ਹੁਣ ਅਸੀਂ ਤਿਆਰੀ ਕਰ ਰਹੇ ਹਾਂ ਸੰਗਤਾਂ ਦੇ ਸਹਿਯੋਗ ਨਾਲ 27 ਵਾਸਤੇ, ਅੱਗੋਂ ਅੱਗੋਂ ਵੀ ਕੋਈ ਇਲੈਕਸ਼ਨ ਆਉਂਦੀ ਉਹਦੇ ਵਾਸਤੇ ਵੀ ਤਿਆਰੀ ਕਰਾਂਗੇ।
ਅੱਛਾ, ਇੱਕ ਇਹੀ ਦਿਨ ਪਹਿਲਾਂ ਵੀ ਆਇਆ ਇਤਿਹਾਸ ਦੇ ਵਿੱਚ, ਜਦੋਂ 1999 ਦੇ ਵਿੱਚ ਸਿਮਰਜੀਤ ਸਿੰਘ ਮਾਨ ਜਿੱਤਦੇ ਨੇ। ਉਹਨਾਂ ਦਾ ਸਭ ਤੋਂ ਵੱਡਾ ਉਦੋਂ ਵੋਟਾਂ ਦਾ ਫਰਕ ਸੀ ਜਦੋਂ ਉਹ ਜੇਲ੍ਹ ਦੇ ਵਿੱਚ ਬੈਠੇ ਜਿੱਤੇ ਸੀਗੇ। ਤੇ ਉਸ ਤੋਂ ਬਾਅਦ ਉਹ ਆਪਣਾ ਉਦੋਂ ਹਾਲਾਂਕਿ ਕਿੰਨੇ ਐਮਪੀ ਜਿਹੜੇ ਜਿੱਤੇ ਸੀਗੇ, ਪਰ ਲੋਕਾਂ ਨੇ ਇਹ ਵੀ ਗੱਲ ਕਹੀ ਕਿ ਤੁਸੀਂ ਆਪਣੀ ਪਾਰਟੀ ਬਣਾਓ। ਪਾਰਟੀ ਬਣ ਵੀ ਗਈ, ਪਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਕਿ ਅੱਜ ਸਿਮਰਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਕਿੰਨੀ ਕੁ ਜਿਹੜਾ ਸਟੈਂਡ ਕਰਦੀ ਹੈ।
ਨਹੀਂ, ਇਹ ਤੇ ਚਲੋ ਜੀ ਆਪਣੀ ਆਪਣੀ ਕਾਰਗੁਜ਼ਾਰੀ ਦੇ ਉੱਪਰ ਹੈ, ਆਪਣੀ ਮਿਹਨਤ ਦੇ ਉੱਪਰ ਆ, ਅਸੀਂ ਕੋਸ਼ਿਸ਼ ਕਰਾਂਗੇ। ਬਾਕੀ ਉਹ ਇਹ ਤਾਂ ਸਮਾਂ ਹੀ ਦੱਸੂਗਾ ਕਿ ਕਾਮਯਾਬ ਹੋਣ ਕਿੰਨਾ ਕਾਮਯਾਬ ਹੁੰਦੇ।
ਕੁਛ ਕੁ ਗੱਲਾਂ ਨੂੰ ਲੈ ਕੇ ਸਿਮਰਜੀਤ ਸਿੰਘ ਮਾਨ ਵੀ ਅੜ ਗਏ ਸੀ ਤੇ ਫਿਰ ਉਸ ਤੋਂ ਬਾਅਦ ਕੋਈ ਇਲੈਕਸ਼ਨ ਵੀ ਨਹੀਂ ਜਿੱਤ ਪਾਏ, ਪਰ ਪਿਛਲੇ ਦਿਨਾਂ ਦੇ ਵਿੱਚ ਠੀਕ ਹੈ ਇੱਕ ਇਲੈਕਸ਼ਨ ਜਿੱਤੇ ਨੇ।
ਨਹੀਂ, ਉਹ ਤਾਂ ਠੀਕ ਹੈ ਜੀ, ਜੇ ਇਲੈਕਸ਼ਨ ਪ੍ਰੋਸੈਸ 'ਚ ਆਉਣਾ ਤਾਂ ਫਿਰ ਇਲੈਕਸ਼ਨ ਜਿੱਤਣ ਦਾ ਹੀ ਮਕਸਦ ਹੋਣਾ ਚਾਹੀਦਾ। ਤੇ ਅਸੀਂ ਸੋਚਦੇ ਹਾਂ ਕਿ ਕਾਫੀ ਸੰਗਤਾਂ ਦੇ ਸਹਿਯੋਗ ਨਾਲ ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆਈਏ ਤੇ ਜੋ ਇੱਕ ਨਿਰਸਵਾਰਥ ਹੋ ਕੇ ਕੰਮ ਕਰੀਏ, ਤੇ ਮੇਰਾ ਖਿਆਲ ਹੈ ਕਿ ਅਸੀਂ ਕਾਮਯਾਬ ਹੋਵਾਂਗੇ।
ਅੱਜ ਆਉਣਗੇ ਸਿਮਰਜੀਤ ਸਿੰਘ ਮਾਨ?
ਨਹੀਂ, ਅੱਜ ਉਹ ਉਹਨਾਂ ਦੇ ਆਪਣੀ ਹੋ ਰਹੀ ਆ ਕਾਨਫਰੰਸ, ਇਸ ਕਰਕੇ ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਕਿ ਅਸੀਂ ਕਹਿੰਦੇ ਕਿ ਜਿਹੜਾ ਵੀ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ, ਸਾਰਿਆਂ ਦਾ ਹੱਕ ਆ, ਸਾਰੇ ਆਪੋ ਆਪਣੇ ਮਿਹਨਤ ਕਰਨ।
27 ਦੇ ਵਿੱਚ ਜੇ ਕਿਸੇ ਨਾਲ ਅਲਾਇੰਸ ਕਰਨਾ ਪੈ ਗਿਆ, ਜੇ ਕਿਸੇ ਦੇ ਨਾਲ ਜੋੜ ਤੋੜ ਕਰਨਾ ਪੈ ਗਿਆ, ਕਰੋਗੇ ਫਿਰ?
ਨਹੀਂ, ਜੋ ਉਹ ਤਾਂ ਜਦੋਂ ਸਮਾਂ ਆਊਗਾ, ਪਹਿਲੀ ਗੱਲ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀਆਂ ਆਪਣੀਆਂ ਜੋ ਪੰਜਾਬ ਦੀਆਂ ਪੰਥਕ ਧਿਰਾਂ ਨਾਲ ਹੀ ਸਾਡੀ ਕੋਈ ਗੱਲਬਾਤ ਹੋਵੇ, ਵੀ ਉਹਨਾਂ ਨੂੰ ਲੈ ਕੇ ਅਸੀਂ ਚੱਲੀਏ ਕਿ ਸਾਨੂੰ ਕਿਸੇ 'ਤੇ ਡਿਪੈਂਡ ਨਾ ਹੀ ਕਰਨਾ ਪਵੇ, ਅਸੀਂ ਇੰਨੀ ਮਿਹਨਤ ਹੀ ਇੰਨੀ ਕਰੀਏ।
2017 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਸੀ, ਬਹੁਤ ਲੋਕਾਂ ਨੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਸਰਕਾਰਾਂ ਬਣਾਤੀਆਂ ਉਹਨਾਂ ਨੇ, ਤੇ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਹ ਗੱਲ ਮੰਨੀ ਕਿ ਅਸੀਂ CM ਚਿਹਰਾ ਨਹੀਂ ਐਲਾਨਿਆ ਸੀ, ਹੋ ਸਕਦਾ ਜੇ CM ਚਿਹਰਾ ਐਲਾਨ ਦਿੰਦੇ ਤਾਂ ਅਸੀਂ 17 'ਚ ਵੀ ਆ ਜਾਂਦੇ। ਤਾਂ ਤੁਹਾਡੀ ਪਾਰਟੀ ਦਾ CM ਚਿਹਰਾ ਕੌਣ ਹੋਊਗਾ?
ਨਹੀਂ, ਅਸੀਂ ਹੁਣ ਇਹ ਲੋਕ ਤੈਅ ਕਰਨਗੇ ਕਿ ਕਿਹੜਾ CM ਚਿਹਰਾ ਹੋਣਾ।
ਲੋਕਾਂ ਨੇ ਬਹੁਤ ਫੀਡਬੈਕ ਦਿੱਤੇ ਵੀ ਹੋਣਗੇ ਤੁਹਾਨੂੰ।
ਨਹੀਂ, ਲੋਕਾਂ ਦੀ ਰਾਏ ਆ, ਪਰ ਫਿਰ ਵੀ ਅਜੇ ਸਮਾਂ ਜਦੋਂ ਨੇੜੇ ਜਾਊਗਾ ਉਦੋਂ ਅਸੀਂ ਦੇਖਾਂਗੇ।
ਕੀ ਰਾਏ ਆ ਲੋਕਾਂ ਦੀ?
ਲੋਕਾਂ ਦੀ ਰਾਏ ਤੇ ਉਹ ਵੈਸੇ ਤਾਂ ਉਹ ਅੰਮ੍ਰਿਤਪਾਲ ਨੂੰ ਕਹਿੰਦੇ ਕਿ ਐਮਪੀ ਵੇਖਣਾ ਚਾਹੁੰਦੇ, ਪਰ ਹਾਲਾਤਾਂ ਦੇ ਹਿਸਾਬ ਨਾਲ ਉਦੋਂ ਜਦੋਂ ਕੋਈ ਸਮਾਂ ਆਊਗਾ, ਉਸ ਟਾਈਮ ਤੇ ਕੋਈ ਡਿਸਾਈਡ ਕੀਤਾ ਜਾਊਗਾ ਕੌਣ ਹੋ ਸਕਦਾ।
ਤੁਹਾਡੇ ਨਾਲ ਲੋਕਾਂ ਨੇ ਰਾਏ ਕੀਤੀ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ CM ਦਾ ਫੇਸ ਐਲਾਨੋ।
ਹਾਂਜੀ।
ਕਿ CM face ਅੰਮ੍ਰਿਤਪਾਲ ਸਿੰਘ ਹੋਣੇ ਚਾਹੀਦੇ, ਲੋਕ ਕਹਿ ਰਹੇ ਆ?
ਨਹੀਂ, ਲੋਕ ਕਹਿ ਰਹੇ ਆ, ਪਰ ਅਜੇ ਪਹਿਲਾਂ ਅਸੀਂ ਕੋਈ ਨਾ ਅੰਮ੍ਰਿਤਪਾਲ ਦੀ ਇੱਛਾ ਨਾ ਸਾਡੀ ਇੱਛਾ। ਅਸੀਂ ਕਹਿੰਦੇ ਕਿ ਪਹਿਲਾਂ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ, ਜਦੋਂ ਆਉਣ ਵਾਲੇ ਸਮੇਂ 'ਚ ਨੇੜੇ ਆਊਗਾ ਉਦੋਂ ਵੇਖਿਆ ਜਾਊ ਕਿ ਸਾਡੀ ਕਿੰਨੀ ਕੁ ਕਪੈਸਿਟੀ ਹੈ, ਅਸੀਂ ਕੀ ਕਰ ਸਕਦੇ ਹਾਂ, ਉਹਦੇ ਹਿਸਾਬ ਨਾਲ ਤੈਅ ਕਰਾਂਗੇ।
ਬਹੁਤ ਬਹੁਤ ਧੰਨਵਾਦ।
ਅੱਛਾ ਜੀ।
ਤਾਂ ਇਸ ਸਨ ਸਾਡੇ ਨਾਲ ਐਮਪੀ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਪਿਤਾ ਤਰਸੇਮ ਸਿੰਘ, ਜਿਨ੍ਹਾਂ ਦੇ ਵੱਲੋਂ ਪਾਰਟੀ ਨੂੰ ਲੈ ਕੇ ਤਮਾਮ ਗੱਲਾਂ ਜਿਹੜੀਆਂ ਨੇ ਖੁੱਲ੍ਹ ਕੇ ਕਹੀਆਂ ਗਈਆਂ ਔਰ ਉਹਨਾਂ ਨੇ ਕਿਹਾ ਕਿ ਲੋਕ ਸਾਨੂੰ ਕਹਿ ਰਹੇ ਆ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਹੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ CM ਦਾ ਫੇਸ ਬਣਾਇਆ ਜਾਏ। ਕੈਮਰਾਮੈਨ ਬਲਜਿੰਦਰ ਨਾਲ ਮਨਦੀਪ ਜੋਤ, ਸ੍ਰੀ ਮੁਕਤਸਰ ਸਾਹਿਬ।